ਸਰ, ਮਾਨ ਸਾਹਿਬ ਤਾਂ ਬੜੇ ਵਾਅਦੇ ਕਰਦੇ ਨੇ ਵੀ ਆਪਣੇ ਪੰਜਾਬ ਦਾ ਮਾਹੌਲ ਬਹੁਤ ਵਧੀਆ ਹੈ, ਆਪਾਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ। ਪਰ ਜੇ ਆਪਾਂ ਵੇਖੀਏ ਮਾਹੌਲ ਮਾਹੌਲ ਸਰ ਬਹੁਤ ਖਰਾਬ ਹੈ। ਆਏ ਦਿਨ ਚੋਰੀ ਹੋ ਰਹੀ ਹੈ, ਲੁੱਟਾਂ ਖੋਹਾਂ ਹੋ ਰਹੀਆਂ ਨੇ, ਪਤਾ ਨਹੀਂ ਕਿੱਥੇ ਗੋਲੀ ਚੱਲ ਜਾਣੀ ਹੈ। ਵੀ ਵੇਖਦੇ ਆ ਵੀ ਹਾਲ ਸਰਕਾਰ ਕਾਮਯਾਬ ਹੋ ਨਹੀਂ ਪਾਈ ਜੋ ਉਹਨਾਂ ਨੇ ਵਾਅਦੇ ਕੀਤੇ ਸੀ। ਅੱਜ ਇੱਕ ਨੰਬਰ ਦੇਣਾ ਚਾਹੀਦਾ।
ਵਿਕਾਸ ਦੇ ਕੰਮ ਹੋਏ ਨੇ?
ਸਰ, ਵਿਕਾਸ ਕੰਮ ਸਰ ਬਿਜਲੀ ਫ੍ਰੀ ਹੋਈ ਹੈ, ਪਰ ਸਾਨੂੰ ਬਿਜਲੀ ਫ੍ਰੀ ਨਹੀਂ ਚਾਹੀਦੀ, ਨਾ ਸਾਨੂੰ ਕਣਕ ਫ੍ਰੀ ਚਾਹੀਦੀ, ਸਾਨੂੰ ਰੋਜ਼ਗਾਰ ਚਾਹੀਦਾ ਹੈ। ਵੀ ਰੋਜ਼ਗਾਰ ਮਿਲੇ, ਰੋਜ਼ਗਾਰ ਨਾਲ ਲੋਕੀ ਕੰਮਕਾਰ ਕਰਨਗੇ ਤੇ ਨਸ਼ੇ ਤੋਂ ਮੁਕਤ ਹੋਣਗੇ। ਵਿਹਲਾ ਬੰਦਾ ਨਸ਼ਾ ਹੀ ਕਰੇਗਾ। ਜਿਹੜਾ ਬੰਦਾ ਕੰਮਕਾਰ ਕਰੇਗਾ, ਉਹ ਕਹੇਗਾ ਯਾਰ ਮੈਂ ਆਪ ਪੈਸੇ ਕਮਾਵਾਂ, ਆਪਦੀ ਕਣਕ ਆਪ ਖਰੀਦਾਂ। ਵੀ ਫ੍ਰੀ ਦੀ ਚੀਜ਼ਾਂ ਦੇ ਲੈ ਲੈ ਕੇ ਲੋਕੀ ਵੀ ਖਰਾਬ ਹੋ ਰਹੇ ਨੇ। ਫ੍ਰੀ ਵਾਲੀ ਚੀਜ਼ ਬਿਲਕੁਲ ਬੰਦ ਕਰ ਦੇਣੀ ਚਾਹੀਦੀ।
ਕੀ ਨਾਮ ਹੈ ਤੁਹਾਡਾ?
ਮੇਰਾ ਰਾਜੂ ਨਾਮ ਹੈ ਜੀ।
ਸਰ, ਆਮ ਆਦਮੀ ਪਾਰਟੀ ਦੇ ਵੱਲੋਂ ਅਹ, ਕੀ ਕੰਮ ਕੀਤੇ ਗਏ ਹੈਗੇ ਨੇ?
ਦੇਖੋ ਜੀ, ਆਮ ਆਦਮੀ ਪਾਰਟੀ ਜਿਹੜੀ ਭਗਤ ਸਿੰਘ ਤੇ ਅੰਬੇਦਕਰ ਸਾਹਿਬ ਦੇ ਨਾਮ ਨੂੰ ਲੈ ਕੇ ਬਦਲਾਅ ਵਾਲੀ ਸਰਕਾਰ ਬਣਾਉਣ ਵਾਸਤੇ ਆਈ ਸੀਗੀ, ਉਹ ਜਿਹੜਾ ਟੋਟਲੀ ਉਹ ਉਹਦਾ ਫੇਲੂਅਰ ਹੈ। ਔਰ ਜਿਹੜੇ ਕੰਮ, ਜਿਹੜੇ ਵਾਅਦੇ ਕੀਤੇ ਗਏ ਸੀ, ਬਹੁਤ ਵੱਡੇ ਵੱਡੇ ਲੋਕਾਂ ਦੇ ਨਾਲ ਵਾਅਦੇ ਕੀਤੇ ਗਏ ਸੀਗੇ ਬਈ ਜਿਹੜਾ ਇਹ ਬੇਰੁਜ਼ਗਾਰੀ ਖਤਮ ਕੀਤੀ ਜਾਏਗੀ, ਜਿਹੜਾ ਜਿਹੜਾ ਜਿਹੜੇ ਸਾਡੇ ਐਜੂਕੇਟਡ ਬੱਚੇ ਨੇ ਉਹਨਾਂ ਨੂੰ ਰੁਜ਼ਗਾਰ ਦਿੱਤਾ ਜਾਏਗਾ। ਔਰ ਬੜੀ ਹੈਰਾਨੀ ਦੀ ਗੱਲ ਏ, ਇੱਥੋਂ ਤੱਕ ਵੀ ਦਾਅਵਾ ਕੀਤਾ ਗਿਆ ਸੀਗਾ ਵੀ ਫੋਰਨ ਦੇ ਜਿਹੜੇ ਬੱਚੇ ਨੇ ਉਹ ਸਾਡੇ ਆ ਕੇ ਪੰਜਾਬ ਦੇ ਵਿੱਚ ਜਿਹੜੇ ਆ ਉਹ ਨੌਕਰੀ ਕਰਨਗੇ। ਪਰ ਬੜੇ ਅਫਸੋਸ ਦੀ ਗੱਲ ਏ ਕਿ ਸਾਡੇ ਇੱਥੋਂ ਦੇ ਜਿਹੜੇ ਬੱਚੇ ਨੇ ਉਹ ਅੱਜ ਵੀ ਜਿਹੜੇ ਆ ਉਹ ਬਾਹਰ ਵੱਲ ਜਿਹੜਾ ਉਹ ਰੁਖ ਕਰ ਰਹੇ ਨੇ। ਔਰ ਜਿੱਥੋਂ ਤੱਕ ਮੁਲਾਜ਼ਮਾਂ ਦਾ ਤੇ ਪੈਨਸ਼ਨਰ ਦਾ ਸੰਬੰਧ ਏ, ਇਹ ਸਰਕਾਰ ਦੇ ਵਿੱਚ ਇੱਕ ਬੜੀ ਹੈਰਾਨੀਜਨਕ ਗੱਲ ਹੋਈ ਏ ਜੱਗੋ ਤੇਰ੍ਹਵੀਂ, ਜਿਹੜੀ ਕਿ ਅੱਜ ਤੱਕ ਪੇ ਕਮਿਸ਼ਨ ਵੱਲੋਂ ਰਿਕਮੈਂਡੇਸ਼ਨ ਜਿਹੜੀਆਂ ਸੀਗੀਆਂ ਉਹ ਹੀ ਮੁਲਾਜ਼ਮਾਂ ਤੇ ਪੈਨਸ਼ਨਰ ਤੇ ਲਾਗੂ ਨਹੀਂ ਕੀਤੀਆਂ ਗਈਆਂ। ਔਰ ਜਿਹੜਾ ਪੇ ਕਮਿਸ਼ਨ ਇੱਕ ਇੱਕ ਸੋਲਾਂ ਤੋਂ ਲਾਗੂ ਹੋਣਾ ਸੀਗਾ, ਉਹ ਜੁਲਾਈ ਇੱਕੀ ਤੋਂ ਜਿਹੜਾ ਲਾਗੂ ਕੀਤਾ ਗਿਆ। ਔਰ ਜੁਲਾਈ ਵੀਹ ਤੋਂ ਬਾਅਦ ਜਿਹੜੇ ਮੁਲਾਜ਼ਮ ਭਰਤੀ ਹੋਏ ਸੀਗੇ, ਉਹਨਾਂ ਤੇ ਨਾ ਤਾਂ ਅੱਜ ਸੈਂਟਰ ਦਾ ਕੰਪਲੀਟ ਜਿਹੜਾ ਪੇ ਸਕੇਲ ਲਾਗੂ ਏ ਤੇ ਨਾ ਜਿਹੜਾ ਪੰਜਾਬ ਦਾ ਪੇ ਸਕੇਲ ਲਾਗੂ ਏ। ਔਰ ਇਹ ਮੁਲਾਜ਼ਮਾਂ ਦੇ ਨਾਲ ਬਹੁਤ ਵੱਡਾ ਧੋਖਾ ਹੈ। ਪੈਨਸ਼ਨਰ ਨੂੰ ਜਿਹੜਾ ਉਸ ਜਿਹੜਾ ਪੇ ਕਮਿਸ਼ਨ ਵੱਲੋਂ ਜਿਹੜਾ ਰਿਕਮੈਂਡ ਕੀਤਾ ਗਿਆ ਗੁਣਾਂਕ ਸੀਗਾ, ਉਹ ਦੋ ਪੁਆਇੰਟ ਜਿਹੜਾ ਪੰਜਾਹ ਨੌਂ ਸੀਗਾ, ਪਰ ਇਹ ਸਰਕਾਰ ਨੇ ਜਿਹੜਾ ਪੈਨਸ਼ਨਰ ਨੂੰ ਵੀ ਜਿਹੜਾ ਦੋ ਪੁਆਇੰਟ ਪੰਜ ਨੌਂ ਦਾ ਜਿਹੜਾ ਗੁਣਾਂਕ ਦਿੱਤਾ।
ਕਿੰਨੇ ਨੰਬਰ ਦੋਗੇ ਪਾਰਟੀ?
ਮੈਂ ਜਿਹੜਾ ਪਾਰਟੀ ਨੂੰ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਤਿੰਨ ਤਿੰਨ ਨੰਬਰ ਤੋਂ ਵੱਧ ਨਹੀਂ ਦੇ ਸਕਦਾ ਜੀ। ਕਾਨੂੰਨ ਵਿਵਸਥਾ ਦੀ ਹਾਲਤ ਬਹੁਤ ਮਾੜੀ ਜੀ ਪੰਜਾਬ ਦੇ ਵਿੱਚ। ਲਾਅ ਐਂਡ ਆਰਡਰ ਜਿਹੜਾ ਬੜਾ ਜਿਹੜਾ ਉਹ ਚਰਮਰਾ ਗਿਆ ਹੈ। ਸ਼ਰੇਆਮ ਜਿਹੜਾ ਉਹ ਲੋਕਾਂ ਦੇ ਜਿਹੜੇ ਮਰਡਰ ਹੋ ਰਹੇ ਨੇ ਔਰ ਲੋਕਾਂ ਨੂੰ ਜਿਹੜਾ ਡਰਾਇਆ ਧਮਕਾਇਆ ਜਾ ਰਿਹਾ, ਚੋਰੀਆਂ ਜਿਹੜੀਆਂ ਸਿਖਰਾਂ ਤੇ ਨੇ। ਜਿੱਥੋਂ ਤੱਕ ਫਿਰੋਜ਼ਪੁਰ ਦਾ ਸਵਾਲ ਏ, ਫਿਰੋਜ਼ਪੁਰ ਦੀਆਂ ਸੜਕਾਂ ਜਿੰਦਾ ਬੜਾ ਮੰਦਾ ਹਾਲ ਏ, ਵੱਡੇ ਵੱਡੇ ਜਿਹੜੇ ਟੋਏ ਨੇ। ਔਰ ਜਿਹੜਾ ਲੋਕ ਨੇ ਜਿਹੜੇ ਆ ਉਹ ਫਿਰੋਜ਼ਪੁਰ ਦੀ ਡਿਵੈਲਪਮੈਂਟ ਜਿਹੜੀ ਉਹ ਚਾਹੁੰਦੇ ਸੀਗੇ, ਪਰ ਜਿਹੜਾ ਅੱਗੇ ਕੋਈ ਮਾੜਾ ਮੋਟਾ ਇਹਦਾ ਹਾਲਾਤ ਸੀਗੇ, ਉਸ ਤੋਂ ਵੀ ਉਹ ਬੱਤਰ ਹੋ ਗਏ ਨੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਵਿੰਦਰ ਲੂਥਰਾ ਜੀ।
ਪੰਜਾਬ ਸਰਕਾਰ ਦੇ ਕੰਮਾਂ ਕਾਰਾਂ ਨੂੰ ਦੇਖ ਕੇ ਇਹਨਾਂ ਨੇ ਜੋ ਜੋ ਵਾਅਦੇ ਕੀਤੇ ਸੀ, ਹਲੇ ਤੱਕ ਤਾਂ ਕੋਈ ਇਹਨੇ ਪੂਰੇ ਨਹੀਂ ਕੀਤੇ ਹੈਗੇ ਜੀ। ਚਾਰ ਸਾਲ ਬੀਤਣ ਨੂੰ ਆ ਗਏ, ਅਗਲੇ ਸਾਲ ਇਲੈਕਸ਼ਨ ਹੈਗੇ ਆ।
ਜਿਹੜੇ ਰੋਜ਼ਗਾਰ ਨੂੰ ਲੈ ਕੇ ਕੀਤੇ ਸੀ ਜੀ, ਉਹ ਨਹੀਂ ਪੂਰੇ ਕਰ ਪਾ ਰਹੇ ਹੈਗੇ ਆ। ਸਾਰੀਆਂ ਚੀਜ਼ਾਂ, ਕੋਈ ਬਿਜਲੀ ਫ੍ਰੀ ਕਰਤੀ, ਬੱਸ ਦਾ ਕਿਰਾਇਆ ਫ੍ਰੀ ਕਰਤਾ ਜੀ, ਹੋਰ ਚੀਜ਼ਾਂ ਫ੍ਰੀ ਕਰ ਰਹੇ। ਇਹਨਾਂ ਚੀਜ਼ਾਂ ਨੂੰ ਠੱਲ ਪਾ ਕੇ ਨਾ ਰੇਟ ਘਟਾ ਕੇ ਤੇ ਇੰਕਰੀਜ਼ ਕਰਨ ਦੀ ਗੱਲ ਕਰਨੀ। ਇਹਨਾਂ ਨੇ ਇੱਕ ਗੱਲ ਆਖੀ ਸੀ ਸਟਾਰਟਿੰਗ ਵਿੱਚ, ਅਸੀਂ ਮੁੜ ਦੁਬਾਰਾ ਪੰਜਾਬ ਨੂੰ ਖੜਾ ਕਰਾਂਗੇ, ਬਟ ਉਹ ਖੜਾ ਕਰਨ ਦੀ ਜਗ੍ਹਾ ਤੇ ਥੱਲੇ ਹੀ ਥੱਲੇ ਗ੍ਰਾਫ ਜਾਈ ਜਾ ਰਿਹਾ ਹੈਗਾ ਜੀ। ਪੰਜਾਬ 'ਚ ਲਾਅ ਐਂਡ ਆਰਡਰ ਨੂੰ ਦੇਖਦੇ ਹੋਏ ਜਿਹੜੀਆਂ ਚੋਰੀਆਂ, ਲੁੱਟਾਂ ਖੋਹਾਂ ਹੋ ਰਹੀਆਂ, ਇਹਦੇ ਉੱਤੇ ਹੋਰ ਨਕੇਲ ਕੱਸਣੀ ਚਾਹੀਦੀ ਹੈਗੀ ਹੈ, ਜਿਸ ਦੇ ਨਾਲ ਚੋਰਾਂ ਨੂੰ ਥੋੜ੍ਹੀ ਜਿਹੀ ਮਤਲਬ ਕਿ ਡਰ ਪੈਦਾ ਹੋਵੇ ਤੇ ਜਿਹੜੀ ਨਫਰੀ ਹੈਗੀ ਹੈ, ਉਹਦੀ ਕਮੀ ਹੈਗੀ, ਉਹਨੂੰ ਪੂਰੀ ਕਰਨਾ ਬਹੁਤ ਜ਼ਰੂਰੀ ਹੈਗਾ। ਉਹਦੇ ਨਾਲ ਨਾਲ ਇਹ ਚੋਰੀ ਵਗੈਰਾ ਜਿਹੜੀ ਹੈ ਉਹ ਰੁਕੇਗੀ।
ਕੀ ਨਾਮ ਹੈ ਤੁਹਾਡਾ?
ਰਮੇਸ਼ ਕੁਮਾਰ।